Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਕੇਂਦਰ ਸਰਕਾਰ ਬਜਟ ਕਰੇਗੀ ਪੇਸ਼, ਕਿਸਾਨਾਂ, ਵਪਾਰੀਆਂ ਅਤੇ ਮਹਿਲਾਵਾਂ ਨੂੰ ਬਜਟ 'ਚ ਮਿਲ ਸਕਦਾ ਵੱਡਾ ਤੋਹਫ਼ਾ। ਅਕਾਲੀ ਦਲ ਅਤੇ ਕਾਂਗਰਸ ਵੱਲੋਂ ਬੱਸਾਂ ਦੀਆਂ ਬਾਡੀਆਂ ਬਾਰੇ ਪੰਜਾਬ ਸਰਕਾਰ ਤੇ ਲਾਏ ਇਲਜ਼ਾਮਾਂ ਦਾ ਪੰਜਾਬ ਦੇ ਟਰਾਂਸਪੋਰਟ ਮੰਤਰੀ ਨੇ ਦਿੱਤਾ ਠੋਕਵਾਂ ਜਵਾਬ। ਬਣਾਈ ਰੇਲ। ਸਰਕਾਰੀ ਕਰਮਚਾਰੀਆਂ ਦੀ ਵਧੇਗੀ ਤਨਖਾਹ, ਪੈਨਸ਼ਨ 'ਚ ਹੋਵੇਗਾ ਇਜ਼ਾਫਾ। ਕੋਟਕਪੂਰਾ ਗੋਲੀਕਾਂਡ ਮਾਮਲੇ ਨਾਲ ਜੁੜੀ ਅਹਿਮ ਖਬਰ, ਮੁੜ ਸ਼ੁਰੂ ਹੋਵੇਗੀ ਇਸ ਮਾਮਲੇ ਦੀ ਸੁਣਵਾਈ। ਸੀਐਮ bhagwant mann ਦੇ ਘਰ ਵੱਜੀ ਰੇਡ ਮਗਰੋਂ ਰਵਨੀਤ ਬਿੱਟੂ ਦਾ ਵੱਡਾ ਬਿਆਨ, ਕਿਹਾ bhagwant mann ਕਰਵਾ ਰਿਹਾ ਪੰਜਾਬੀਆਂ ਦੀ ਬਦਨਾਮੀ। ਪਾਵਰਕੌਮ ਨੇ ਬਿਜਲੀ ਖਪਤਕਾਰਾਂ ਨੂੰ ਵੱਡੀ ਰਾਹਤ ਦਿੰਦੇ ਹੋਏ ਨਵਾਂ ਹੁਕਮ ਕੀਤਾ ਜਾਰੀ, ਚੁੱਕਿਆ ਵੱਡਾ ਕਦਮ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ, ਪੰਜਾਬ ਸਣੇ ਇਹਨਾਂ ਰਾਜਾਂ 'ਚ ਪਵੇਗਾ ਮੀਂਹ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ, 7 ਵਿਧਾਇਕਾਂ ਨੇ ਦਿੱਤਾ ਆਪਣਾ ਅਸਤੀਫਾ। 1 ਫਰਵਰੀ ਯਾਨੀ ਅੱਜ ਤੋਂ ਬਦਲ ਜਾਣਗੀਆਂ ਇਹ ਪੰਜ ਚੀਜ਼ਾਂ, ਸਿੱਧਾ ਤੁਹਾਡੀ ਜੇਬ ਤੇ ਪਵੇਗਾ ਅਸਰ। ਕੇਂਦਰ ਸਰਕਾਰ ਵੱਲੋਂ ਅੱਜ ਬਜਟ ਪੇਸ਼ ਕੀਤਾ ਜਾਵੇਗਾ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਆਪਣਾ ਲਗਾਤਾਰ 8ਵਾਂ ਬਜਟ ਪੇਸ਼ ਕਰਨ ਦਾ ਰਿਕਾਰਡ ਬਣਾਉਣਗੇ। ਇਹ ਉਮੀਦ ਕੀਤੀ ਜਾਂਦੀ ਹੈ ਕਿ ਆਮ ਬਜਟ ਕਮਜ਼ੋਰ ਆਰਥਿਕ ਵਿਕਾਸ ਨੂੰ ਸਮਰਥਨ ਦੇਣ ਅਤੇ ਮਹਿੰਗਾਈ ਅਤੇ ਸਥਿਰ ਤਨਖਾਹ ਵਾਧੇ ਨਾਲ ਜੂਝ ਰਹੇ ਮੱਧ ਵਰਗ ਨੂੰ ਰਾਹਤ ਪ੍ਰਦਾਨ ਲਈ ਕਈ ਉਪਾਅ ਕਰੇਗਾ। ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ 'ਚ ਪਿਛਲੇ ਬਜਟ 'ਚ ਬਹੁਤ ਸਾਰੀਆਂ ਉਮੀਦਾਂ ਪੰਜਾਬ ਵਾਸੀਆਂ ਨੇ ਰੱਖੀਆਂ ਸਨ ਕਿ ਬਜਟ 'ਚ ਬਹੁਤ ਕੁਝ ਪੰਜਾਬ ਵਾਸਤੇ ਵੱਡਾ ਪੈਕੇਜ ਰੱਖਿਆ ਹੋਵੇਗਾ, ਪਰ ਉਸ ਸਮੇਂ ਵੀ ਪੰਜਾਬ ਦੇ ਹੱਥ ਇਸ ਬਜਟ ਤੋਂ ਖਾਲੀ ਹੀ ਰਹਿ ਗਏ ਸਨ ਅਤੇ ਹੋਰ ਸੂਬਿਆਂ 'ਚ ਬਜਟ ਦਾ ਮੂੰਹ ਜ਼ਿਆਦਾ ਖੋਲ੍ਹ ਦਿੱਤਾ ਗਿਆ ਸੀ। ਅੱਜ ਪੇਸ਼ ਹੋਣ ਵਾਲੇ ਬਜਟ ਤੋਂ ਹੁਣ ਵੀ ਪੰਜਾਬ ਦੇ ਕਿਸਾਨਾਂ, ਵਪਾਰੀਆਂ, ਬਿਜ਼ਨਸਮੈਨ, ਮਹਿਲਾਵਾਂ ਅਤੇ ਹੋਰ ਵਰਗਾਂ ਨੇ ਬੜੀਆਂ ਉਮੀਦਾਂ ਰੱਖੀਆਂ ਹਨ। ਪਰ ਹੁਣ ਦੇਖਣਾ ਹੋਵੇਗਾ ਕਿ ਅੱਜ ਪੇਸ਼ ਹੋਣ ਵਾਲੇ ਬਜਟ 'ਚ ਪੰਜਾਬ ਦੇ ਲਈ ਕੁਝ ਸਪੈਸ਼ਲ ਪੈਕੇਜ ਹੋਵੇਗਾ ਜਾਂ ਨਹੀਂ। ਇਸ 'ਤੇ ਸਿਰਫ ਅਜੇ ਤੱਕ ਉਮੀਦ ਹੀ ਜਤਾਈ ਜਾ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਸਰਕਾਰ ਬਜਟ 'ਚ ਪੈਟਰੋਲ ਅਤੇ ਡੀਜ਼ਲ ਨੂੰ GST ਦੇ ਅਧੀਨ ਲਿਆਉਣ ਦਾ ਐਲਾਨ ਕਰਦੀ ਹੈ ਤਾਂ ਪੈਟਰੋਲ ਅਤੇ ਡੀਜ਼ਲ ਸਸਤਾ ਹੋ ਸਕਦਾ ਹੈ। ਨਾਲ ਹੀ ਪੈਟਰੋਲ ਅਤੇ ਡੀਜ਼ਲ ਦੀ ਕੀਮਤਾਂ ਸਾਰੇ ਰਾਜਾਂ 'ਚ ਇੱਕੋ ਜਿਹੀ ਹੋ ਸਕਦੀ ਹੈ। ਬਜਟ 'ਚ ਹਰ ਕੋਈ ਇਹ ਜਾਣਨ ਲਈ ਇੰਤਜ਼ਾਰ ਕਰਦਾ ਹੈ ਕਿ ਕੀ ਮਹਿੰਗਾ ਹੋਵੇਗਾ ਅਤੇ ਕੀ ਸਸਤਾ। ਸਰਕਾਰ ਬਜਟ 'ਚ ਸਿੱਧੇ ਅਤੇ ਅਸਿੱਧੇ ਟੈਕਸਾਂ ਦਾ ਐਲਾਨ ਕਰਦੀ ਹੈ। ਅਸਿੱਧੇ ਟੈਕਸ 'ਚ ਸਰਕਾਰ ਕਈ ਉਤਪਾਦਾਂ 'ਤੇ ਆਯਾਤ ਡਿਊਟੀ ਘਟਾਉਂਦੀ ਹੈ ਜਾਂ ਵਧਾਉਂਦੀ ਹੈ। ਇਸ ਦਾ ਸਿੱਧਾ ਅਸਰ ਆਮ ਆਦਮੀ 'ਤੇ ਪੈਂਦਾ ਹੈ। ਸੂਬੇ 'ਚ ਇੱਕ ਵਾਰ ਫਿਰ ਤੋਂ ਸਰਕਾਰੀ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਲਗਾਉਣ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ। ਕਾਂਗਰਸ ਪਾਰਟੀ ਅਤੇ ਅਕਾਲੀ ਦਲ ਵੱਲੋਂ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਲਗਾਉਣ ਸੰਬੰਧੀ ਸਵਾਲ ਚੁੱਕੇ ਜਾ ਰਹੇ ਹਨ। ਵਿਰੋਧੀ ਪਾਰਟੀਆਂ ਦੇ ਇਹਨਾਂ ਸਵਾਲਾਂ ਦੇ ਜਵਾਬ ਖੁਦ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦਿੱਤੇ ਹਨ। ਉਹਨਾਂ ਨੇ ਦੋਵਾਂ ਪਾਰਟੀਆਂ ਦੇ ਇਲਜ਼ਾਮਾਂ ਨੂੰ ਬਿਲਕੁਲ ਬੇਬੁਨਿਆਦ ਦੱਸਿਆ ਹੈ। ਲਾਲਜੀਤ ਭੁੱਲਰ ਦਾ ਕਹਿਣਾ ਹੈ ਕਿ ਸਰਕਾਰ ਕਿਸੇ ਵੀ ਤਰ੍ਹਾਂ ਦੀ ਕੋਈ ਬਾਡੀ ਨਹੀਂ ਲਗਾ ਰਹੀ, ਸਗੋਂ ਪ੍ਰਾਈਵੇਟ ਟਰਾਂਸਪੋਰਟਰ ਆਪਣੀਆਂ ਬੱਸਾਂ ਦੀ ਬਾਡੀ ਲਗਵਾ ਰਹੇ ਹਨ। ਮੁੱਖ ਮੰਤਰੀ bhagwant mann ਵੱਲੋਂ ਹਰੀ ਝੰਡੀ ਮਿਲਣ ਤੋਂ ਬਾਅਦ ਹੀ ਸਰਕਾਰੀ ਬੱਸਾਂ 'ਚ ਬਾਡੀਆਂ ਫਿੱਟ ਕੀਤੀਆਂ ਜਾਣਗੀਆਂ ਅਤੇ ਉਹ ਵੀ ਪਹਿਲਾਂ ਨਾਲੋਂ ਸਸਤੀਆਂ ਦਰਾਂ 'ਤੇ। ਉਹਨਾਂ ਨੇ ਕਿਹਾ ਕਿ ਸਰਕਾਰ ਦੀ ਕਿਲੋਮੀਟਰ ਯੋਜਨਾ ਦੇ ਤਹਿਤ ਟਰਾਂਸਪੋਰਟਰ ਜੋ ਸਾਡੇ ਨਾਲ ਕੰਮ ਕਰ ਰਹੇ ਹਨ, ਉਹ ਆਪਣੀ ਸਵੈ ਇੱਛਾ ਅਨੁਸਾਰ ਆਪਣੀਆਂ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਦੀ ਉਸੇ ਕੰਪਨੀ ਤੋਂ ਇਹਨਾਂ ਨੂੰ ਲਗਵਾ ਰਹੇ ਹਨ, ਜਿੱਥੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਟਰਾਂਸਪੋਰਟ ਮੰਤਰੀ ਹੁੰਦਿਆਂ ਸਰਕਾਰੀ ਬੱਸਾਂ 'ਤੇ ਲਗਵਾਈਆਂ ਸਨ। ਹੁਣ ਇਹ ਪ੍ਰਾਈਵੇਟ ਲੋਕ ਉੱਥੋਂ ਸਸਤੇ ਰੇਟਾਂ ਉੱਤੇ ਬਾਡੀ ਲਗਾ ਰਹੇ ਹਨ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ 4 ਸਾਲ ਪਹਿਲਾਂ ਰਾਜਾ ਵੜਿੰਗ ਦੇ ਸਮੇਂ ਜਿਸ ਕੰਪਨੀ ਤੋਂ ਸੈਂਕੜੇ ਸਰਕਾਰੀ ਬੱਸਾਂ 'ਚ ਬਾਡੀਆਂ ਫਿੱਟ ਕਰਵਾਈਆਂ ਸਨ, ਅੱਜ 4 ਸਾਲ ਬਾਅਦ ਪ੍ਰਾਈਵੇਟ ਟਰਾਂਸਪੋਰਟਰ 1,71,000 ਰੁਪਏ ਤੋਂ ਲੈ ਕੇ 77,000 ਰੁਪਏ ਤੱਕ ਸਸਤੀਆਂ ਦਰਾਂ 'ਤੇ ਬਾਡੀਆਂ ਫਿੱਟ ਕਰਵਾ ਰਹੇ ਹਨ, ਜਦੋਂ 4 ਸਾਲਾਂ ਬਾਅਦ ਇਹ ਮਹਿੰਗੀਆਂ ਹੋਣੀਆਂ ਚਾਹੀਦੀਆਂ ਸਨ। ਉਹਨਾਂ ਨੇ ਕਿਹਾ ਕਿ ਸਰਕਾਰ ਕਿਸੇ ਵੀ ਬੱਸ 'ਤੇ ਬਾਡੀ ਨਹੀਂ ਲਗਾ ਰਹੀ, ਇਹ ਨਿੱਜੀ ਟਰਾਂਸਪੋਰਟਰਾਂ ਦੁਆਰਾ ਲਗਾਈਆਂ ਜਾ ਰਹੀਆਂ ਹਨ। ਸਰਕਾਰ ਵੱਲੋਂ ਕਿਲੋਮੀਟਰ ਸਕੀਮ ਲਈ ਟੈਂਡਰ ਜਾਰੀ ਕੀਤਾ ਗਿਆ ਹੈ। ਬੱਸ ਲਈ ਸ਼ਰਤਾਂ ਰੱਖੀਆਂ ਗਈਆਂ ਹਨ। ਟੈਂਡਰ ਉਸ ਟਰਾਂਸਪੋਰਟਰ ਨੂੰ ਦਿੱਤਾ ਜਾਵੇਗਾ ਜੋ ਇਹਨਾਂ ਦੋਵਾਂ ਸ਼ਰਤਾਂ ਨੂੰ ਪੂਰਾ ਕਰੇਗਾ। ਸਰਕਾਰ ਕੋਈ ਪੈਸਾ ਨਹੀਂ ਲਗਾ ਰਹੀ, ਟਰਾਂਸਪੋਰਟਰ ਖੁਦ ਦਾ ਪੈਸਾ ਬੱਸਾਂ ਨੂੰ ਤਿਆਰ ਕਰਨ ਲਈ ਲਗਾ ਰਿਹਾ ਹੈ। ਉਹਨਾਂ ਨੇ ਵਿਰੋਧੀਆਂ ਦੇ ਦੋਸ਼ਾਂ ਨੂੰ ਪੂਰੀ ਤਰ੍ਹਾਂ ਬੇਬੁਨਿਆਦ ਦੱਸਿਆ ਹੈ। ਸਰਕਾਰੀ ਕਰਮਚਾਰੀ ਦੁਚਿੱਤੀ 'ਚ ਹਨ। ਦਰਅਸਲ ਉਹਨਾਂ ਦੀ ਤਨਖਾਹ ਅਤੇ ਪੈਨਸ਼ਨ ਵਧਣ ਵਾਲੀ ਹੈ। ਸਰਕਾਰ ਨੇ 8ਵੇਂ ਤਨਖਾਹ ਕਮਿਸ਼ਨ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਤੋਂ ਬਾਅਦ ਕੇਂਦਰੀ ਕਰਮਚਾਰੀਆਂ ਦੀ ਤਨਖਾਹ ਕਿੰਨੀ ਵਧੇਗੀ, ਇਸ ਬਾਰੇ ਕਈ ਚਰਚਾਵਾਂ ਹਨ। ਵੈਸੇ 8ਵੇਂ ਤਨਖਾਹ ਕਮਿਸ਼ਨ ਦੇ ਆਉਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਅੰਦਾਜ਼ਾ ਲਗਾਇਆ ਹੈ ਕਿ ਸਾਰੇ ਜੋੜ ਘਟਾਓ ਕਰਨ ਤੋਂ ਬਾਅਦ ਉਹਨਾਂ ਦੀ ਤਨਖਾਹ ਕਈ ਗੁਣਾ ਵੱਧ ਜਾਵੇਗੀ। ਇਸ ਮਾਮਲੇ 'ਚ ਕਿੰਨੀ ਸੱਚਾਈ ਹੈ, ਇਹ ਤਾਂ ਸਿਰਫ ਸਰਕਾਰ ਹੀ ਜਾਣਦੀ ਹੈ, ਪਰ ਤਾਜ਼ਾ ਰਿਪੋਰਟਾਂ ਅਨੁਸਾਰ ਸਰਕਾਰੀ ਕਰਮਚਾਰੀਆਂ ਦੀ ਤਨਖਾਹ ਵਿੱਚ ਸਿਰਫ 10 ਤੋਂ 30% ਦਾ ਵਾਧਾ ਹੋਣ ਦੀ ਉਮੀਦ ਹੈ। ਇਸ ਦਾ ਮਤਲਬ ਕਿ ਜਿਸ ਵਿਅਕਤੀ ਨੂੰ 1 ਲੱਖ ਰੁਪਏ ਤਨਖਾਹ ਮਿਲ ਰਹੀ ਹੈ, ਉਸ ਦੀ ਤਨਖਾਹ ਵਾਧੇ ਤੋਂ ਬਾਅਦ 1,30,000 ਰੁਪਏ ਹੋ ਜਾਵੇਗੀ। 2015 'ਚ ਵਾਪਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਮਾਮਲੇ ਨਾਲ ਜੁੜੇ ਦੋ ਅਹਿਮ ਮਾਮਲੇ ਕੋਟਕਪੂਰਾ ਗੋਲੀਕਾਂਡ ਅਤੇ ਬਹਿਬਲ ਕਲਾਂ ਗੋਲੀਕਾਂਡ ਮਾਮਲੇ 'ਚ ਇੱਕ ਅਹਿਮ ਜਾਣਕਾਰੀ ਸਾਹਮਣੇ ਆਈ ਹੈ। ਖਬਰ ਅਨੁਸਾਰ ਦੱਸਿਆ ਗਿਆ ਹੈ ਕਿ ਕੋਟਕਪੂਰਾ ਗੋਲੀਕਾਂਡ ਮਾਮਲੇ ਦੀ ਸੁਣਵਾਈ ਫਰੀਦਕੋਟ ਅਦਾਲਤ 'ਚ ਜਾਰੀ ਰਹੇਗੀ, ਜਿਸ ਸੰਬੰਧੀ 3 ਫਰਵਰੀ ਨੂੰ ਫਰੀਦਕੋਟ ਦੀ ਅਦਾਲਤ 'ਚ ਆਰੋਪੀਆਂ ਖਿਲਾਫ ਦੋਸ਼ ਤੈਅ ਕਰਨ ਨੂੰ ਲੈ ਕੇ ਬਹਿਸ ਹੋ ਸਕਦੀ ਹੈ। ਦੱਸ ਦਈਏ ਕਿ ਹਾਲੇ ਤੱਕ ਇਸ ਮਾਮਲੇ 'ਚ ਹਾਈ ਕੋਰਟ ਵੱਲੋਂ ਕੋਈ ਫੈਸਲਾ ਨਾ ਕੀਤੇ ਜਾਣ ਤੋਂ ਬਾਅਦ ਫਰੀਦਕੋਟ ਅਦਾਲਤ ਵੱਲੋਂ ਇਸ ਮਾਮਲੇ ਦੀ ਸੁਣਵਾਈ ਨੂੰ ਹੋਰ ਨਾ ਲਮਕਾਉਣ ਨੂੰ ਲੈ ਕੇ ਇਸ ਕੇਸ ਦੀ ਸੁਣਵਾਈ ਮੁੜ ਤੋਂ ਸ਼ੁਰੂ ਕਰਨ ਦਾ ਫੈਸਲਾ ਲਿਆ ਗਿਆ ਹੈ। ਸੁਣਵਾਈ ਦੀ ਤਰੀਕ 3 ਫਰਵਰੀ ਤੈਅ ਕੀਤੀ ਗਈ ਹੈ, ਜਿਸ ਤਰੀਕ ਨੂੰ ਮੁਲਜ਼ਮਾਂ ਖਿਲਾਫ ਦੋਸ਼ ਤੈਅ ਕਰਨ ਨੂੰ ਲੈ ਕੇ ਬਹਿਸ ਕੀਤੀ ਜਾ ਸਕਦੀ ਹੈ। ਚੋਣ ਕਮਿਸ਼ਨ ਦੀ ਟੀਮ ਵੱਲੋਂ ਦਿੱਲੀ 'ਚ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਸਰਕਾਰੀ ਨਿਵਾਸ ਕਪੂਰਥਲਾ ਹਾਊਸ 'ਤੇ ਛਾਪਾ ਮਾਰਨ ਤੋਂ ਬਾਅਦ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਇਸ ਨੂੰ ਮੁੱਖ ਮੰਤਰੀ bhagwant mann ਨੇ ਨਿੰਦਣਯੋਗ ਕਹਿ ਕੇ ਭਾਜਪਾ ਉੱਤੇ ਨਿਸ਼ਾਨਾ ਸਾਧਿਆ ਹੈ। ਪਰ ਇਸ ਦੌਰਾਨ ਹੁਣ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੱਡੇ ਸਵਾਲ ਖੜ੍ਹੇ ਕੀਤੇ ਹਨ। ਦੇਸ਼ ਦੀ ਪਾਰਲੀਮੈਂਟ ਦੇ ਬਾਹਰ ਮੀਡੀਆ ਨਾਲ ਗੱਲਬਾਤ ਕਰਦਿਆਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ 2 ਘੰਟਿਆਂ ਤੱਕ ਚੋਣ ਕਮਿਸ਼ਨ ਦੀ ਟੀਮ ਨੂੰ ਅੰਦਰ ਜਾਣ ਨਹੀਂ ਦਿੱਤਾ ਗਿਆ ਤੇ ਇਸ ਦੌਰਾਨ ਸੀਐਮ bhagwant mann ਤੇ ਕੇਜਰੀਵਾਲ ਦੀ ਟੀਮ ਨੇ ਪੈਸਿਆਂ ਦੀ ਸੈਟਿੰਗ ਕੀਤੀ ਤੇ ਉਹਨਾਂ ਨੂੰ ਗੱਡੀਆਂ ਰਾਹੀਂ ਘਰ ਦੇ ਦੂਜੇ ਗੇਟ ਤੋਂ ਬਾਹਰ ਕੱਢਿਆ। ਰਵਨੀਤ ਸਿੰਘ ਬਿੱਟੂ ਨੇ ਵੱਡਾ ਇਲਜ਼ਾਮ ਲਾਉਂਦਿਆਂ ਕਿਹਾ ਕਿ ਉਹਨਾਂ ਨੂੰ ਪੰਜਾਬ ਦੇ ਵਪਾਰੀਆਂ ਦੇ ਫੋਨ ਆਏ ਕਿ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ ਕਿ ਪੈਸੇ ਦਿਓ ਨਹੀਂ ਤਾਂ ਤੁਹਾਡੇ ਉੱਤੇ ਕਾਰਵਾਈ ਕੀਤੀ ਜਾਵੇਗੀ। ਬਿੱਟੂ ਨੇ ਕਿਹਾ ਕਿ ਮੰਤਰੀ ਇਹੋ ਜਿਹੀਆਂ ਧਮਕੀਆਂ ਦੇ ਕੇ ਪੈਸੇ ਲੈ ਕੇ ਕਪੂਰਥਲਾ ਹਾਊਸ ਵਿੱਚ ਗਏ ਸਨ। ਇਸ ਦੇ ਨਾਲ ਹੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬੀਆਂ ਤੇ ਸਿੱਖਾਂ ਦਾ ਨਾਮ ਬਦਨਾਮ ਕੀਤਾ ਹੈ। ਇਸ ਤਰ੍ਹਾਂ ਕਿਸੇ ਮੁੱਖ ਮੰਤਰੀ ਦੀ ਦਿੱਲੀ ਵਿੱਚ ਬਦਨਾਮੀ ਨਹੀਂ ਹੋਈ ਜੋ ਸੀਐਮ bhagwant mann ਕਰਵਾ ਰਿਹਾ ਹੈ। ਦੇਸ਼ ਭਰ ਦੇ ਮੌਸਮ 'ਚ ਇੱਕ ਵਾਰ ਫਿਰ ਬਦਲਾਅ ਹੋਣ ਵਾਲਾ ਹੈ। ਅੱਜ ਤੋਂ 3 ਫਰਵਰੀ ਨੂੰ ਦੋ ਪੱਛਮੀ ਗੜਬੜੀਆਂ ਸਰਗਰਮ ਹੋ ਰਹੀਆਂ ਹਨ। ਇਹਨਾਂ ਦੇ ਪ੍ਰਭਾਵ ਕਾਰਨ ਦੇਸ਼ ਦੇ 20 ਤੋਂ ਵੱਧ ਸੂਬਿਆਂ 'ਚ ਮੌਸਮ ਖਰਾਬ ਰਹੇਗਾ। ਕੁਝ ਥਾਵਾਂ 'ਤੇ ਮੀਂਹ ਅਤੇ ਕੁਝ ਥਾਵਾਂ 'ਤੇ ਬਰਫ਼ਬਾਰੀ ਰਹਿਣ ਦੀ ਸੰਭਾਵਨਾ ਹੈ। ਸੰਘਣੀ ਧੁੰਦ ਪੈਣ ਦੀ ਸੰਭਾਵਨਾ ਹੈ। ਦੋਵੇਂ ਪੱਛਮੀ ਗੜਬੜੀਆਂ ਦਾ ਪ੍ਰਭਾਵ 5 ਫਰਵਰੀ ਤੱਕ ਰਹੇਗਾ। ਮੌਸਮ ਦਾ ਅਸਰ ਉੱਤਰੀ ਪੱਛਮੀ ਸੂਬਿਆਂ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੰਜਾਬ, ਹਰਿਆਣਾ, ਰਾਜਸਥਾਨ 'ਚ ਜ਼ਿਆਦਾ ਦਿਖੇਗਾ। ਦਿੱਲੀ ਵਿਧਾਨ ਸਭਾ ਚੋਣਾਂ ਲਈ VOTING 5 ਫਰਵਰੀ ਨੂੰ ਹੋਵੇਗੀ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ 7 ਵਿਧਾਇਕਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ ਹੈ। ਸਭ ਤੋਂ ਪਹਿਲਾਂ ਮਹਿਰੌਲੀ ਦੇ ਵਿਧਾਇਕ ਨਰੇਸ਼ ਯਾਦਵ ਨੇ ਭ੍ਰਿਸ਼ਟਾਚਾਰ ਦਾ ਦੋਸ਼ ਲਗਾਉਂਦੇ ਹੋਏ ਪਾਰਟੀ ਤੋਂ ਅਸਤੀਫਾ ਦਿੱਤਾ ਸੀ। ਇਸ ਤੋਂ ਬਾਅਦ 6 ਹੋਰ ਵਿਧਾਇਕਾਂ ਨੇ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ ਹੈ। ਅਸਤੀਫਾ ਦੇਣ ਵਾਲੇ 7 ਵਿਧਾਇਕਾਂ 'ਚ ਪਾਲਮ ਤੋਂ ਵਿਧਾਇਕ ਭਾਵਨਾ ਗੌੜ, ਜਨਕਪੁਰੀ ਦੇ ਵਿਧਾਇਕ ਰਾਜੇਸ਼ ਰਿਸ਼ੀ ਅਤੇ ਕਸਤੂਰਬਾ ਨਗਰ ਤੋਂ ਵਿਧਾਇਕ ਮਦਨ ਲਾਲ ਦੇ ਨਾਲ ਨਾਲ ਤ੍ਰਿਲੋਕਪੁਰੀ ਦੇ ਵਿਧਾਇਕ ਰੋਹਿਤ ਮਹਿਰੋਲੀਆ ਅਤੇ ਨਰੇਸ਼ ਯਾਦਵ, ਆਦਰਸ਼ ਨਗਰ ਸੀਟ ਤੋਂ ਪਵਨ ਸ਼ਰਮਾ ਅਤੇ ਬਿਜਵਾਸਨ ਸੀਟ ਤੋਂ BS ਜੂਨ ਸ਼ਾਮਿਲ ਹਨ। ਦੇਸ਼ ਦਾ ਆਮ ਬਜਟ ਅੱਜ ਪੇਸ਼ ਹੋਣ ਜਾ ਰਿਹਾ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਇਸ ਨੂੰ ਪੇਸ਼ ਕਰਨਗੇ। ਬਜਟ ਦੇ ਨਾਲ ਨਾਲ ਕਈ ਮਹੱਤਵਪੂਰਨ ਬਦਲਾਅ ਵੀ ਹੋਣ ਵਾਲੇ ਹਨ। ਇਸ ਦਾ ਅਸਰ ਤੁਹਾਡੀ ਜੇਬ 'ਤੇ ਪਵੇਗਾ। LPG cylinder ਦੀਆਂ ਕੀਮਤਾਂ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਅਪਡੇਟ ਕੀਤੀਆਂ ਜਾਂਦੀਆਂ ਹਨ। ਤੇਲ ਮਾਰਕੀਟਿੰਗ ਕੰਪਨੀਆਂ ਸੋਧੀਆਂ ਕੀਮਤਾਂ ਜਾਰੀ ਕਰਦੀਆਂ ਹਨ। ਇਸ ਦਾ ਅਸਰ ਆਮ ਜਨਤਾ 'ਤੇ ਪੈਂਦਾ ਹੈ। ਇਸ ਦੇ ਨਾਲ ਹੀ UPI ਲੈਣ ਦੇਣ ਨਾਲ ਸੰਬੰਧਿਤ ਨਵੇਂ ਨਿਯਮ ਲਾਗੂ ਹੋਣਗੇ। NPCI ਨੇ UPI ਅਧੀਨ ਹੋਣ ਵਾਲੇ ਕੁਝ ਲੈਣ ਦੇਣ 'ਚ ਬਦਲਾਅ ਕਰਨ ਦਾ ਫੈਸਲਾ ਕੀਤਾ ਹੈ। ਇਹਨਾਂ ਨਵੇਂ ਨਿਯਮਾਂ ਦੇ ਤਹਿਤ, ਜੋ 1 ਫਰਵਰੀ ਯਾਨੀ ਅੱਜ ਤੋਂ ਲਾਗੂ ਹੋਣਗੇ, ਵਿਸ਼ੇਸ਼ ਅੱਖਰਾਂ ਵਾਲੇ UPI transaction ID ਸਵੀਕਾਰ ਨਹੀਂ ਕੀਤੇ ਜਾਣਗੇ। ਹੁਣ ਸਿਰਫ ਅੱਖਰ ਅਤੇ ਸੰਖਿਆਵਾਂ ਟ੍ਰਾਂਜੈਕਸ਼ਨ ਆਈਡੀ ਹੀ ਵੈਧ ਹੋਣਗੇ। ਜੇਕਰ ਕਿਸੇ ਵੀ ਲੈਣ ਦੇਣ 'ਚ ਕਿਸੇ ਹੋਰ ਕਿਸਮ ਦੀ ਆਈਡੀ ਹੈ ਤਾਂ ਇਹ ਅਸਫਲ ਹੋ ਜਾਵੇਗਾ। ਇਸ ਦੇ ਨਾਲ ਹੀ ਦੇਸ਼ ਦੀ ਮੋਹਰੀ ਕਾਰ ਨਿਰਮਾਤਾ ਕੰਪਨੀ ਮਾਰੂਤੀ ਸੁਜ਼ੂਕੀ ਨੇ ਵਧਦੀਆਂ ਕੀਮਤਾਂ ਦੇ ਮੱਦੇਨਜ਼ਰ ਅੱਜ ਤੋਂ ਆਪਣੇ ਵੱਖ-ਵੱਖ ਮਾਡਲਾਂ ਦੀਆਂ ਕੀਮਤਾਂ ਵਿੱਚ 32,500 ਰੁਪਏ ਤੱਕ ਦੇ ਵਾਧੇ ਦਾ ਐਲਾਨ ਕੀਤਾ ਹੈ। ਉੱਥੇ ਹੀ ਅੱਜ ਕੋਟਕ ਮਹਿੰਦਰਾ ਬੈਂਕ ਨੇ ਆਪਣੀ ਕੁਝ ਸੇਵਾਵਾਂ ਅਤੇ ਖਰਚਿਆਂ 'ਚ ਬਦਲਾਅ ਦਾ ਐਲਾਨ ਕੀਤਾ ਹੈ। ਇਹ ਬਦਲਾਅ ਅੱਜ ਤੋਂ ਲਾਗੂ ਹੋਣਗੇ। ਇਹਨਾਂ 'ਚ ਮੁੱਖ ਬਦਲਾਅ ATM ਲੈਣ ਦੇਣ ਦੀ ਮੁਫਤ ਸੀਮਾ 'ਚ ਕਮੀ ਅਤੇ ਹੋਰ ਬੈਂਕਿੰਗ ਸੇਵਾਵਾਂ 'ਤੇ ਖਰਚਿਆਂ ਵਿੱਚ ਵਾਧਾ ਹੋ ਸਕਦਾ ਹੈ। ਇਹ ਬਦਲਾਅ ਬੈਂਕ ਗਾਹਕਾਂ ਨੂੰ ਪ੍ਰਭਾਵਿਤ ਕਰਨਗੇ ਅਤੇ ਉਹਨਾਂ ਨੂੰ ਇਹਨਾਂ ਨਵੇਂ ਫੀਸ ਢਾਂਚੇ ਨਾਲ ਆਪਣੀਆਂ ਬੈਂਕਿੰਗ ਸੇਵਾਵਾਂ ਦੀ ਵਰਤੋਂ ਕਰਨੀ ਪਵੇਗੀ। ਉੱਥੇ ਹੀ ATF ਦੀ ਕੀਮਤ ਵਿੱਚ ਬਦਲਾਅ ਹੋ ਸਕਦਾ ਹੈ। ਤੇਲ ਮਾਰਕੀਟਿੰਗ ਕੰਪਨੀਆਂ ਹਰ ਮਹੀਨੇ ਦੀ ਪਹਿਲੀ ਤਾਰੀਖ ਨੂੰ ATF ਦੀ ਕੀਮਤਾਂ 'ਚ ਸੋਧ ਕਰਦੀਆਂ ਹਨ। ਜੇਕਰ ਇਸ ਵਾਰ ਕੀਮਤਾਂ ਵਧਦੀਆਂ ਹਨ ਤਾਂ
ਸ੍ਰੀ ਅਕਾਲ ਤਖਤ ਸਾਹਿਬ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਵਕਤ ਦੀ ਹਕੂਮਤ ਨੇ ਹਮਲਾ ਕੀਤਾ ਤੇ ਸਾਰੀ ਕੌਮ ਜਿਹੜੀ ਸੀ ਉਹਦੇ ਜਜ਼ਬਾਤ ਜਿਹੜੇ ਸੀ ਉਹ ਭੜਕ ਗਏ, ਸੁਭਾਵਿਕ ਸੀ। ਕਹਿੰਦੇ 10-15 ਦਿਨਾਂ ਬਾਅਦ ਅਸੀਂ ਕੁਝ ਨੌਜਵਾਨਾਂ ਨੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮਨ ਬਣਾ ਲਿਆ। ਅਸੀਂ 10, 15, 20 ਦਿਨਾਂ ਬਾਅਦ ਕਹਿੰਦੇ 4-5 ਨੌਜਵਾਨ, ਕਿਉਂਕਿ ਜਵਾਨ ਸੀ, ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ ਤੇ ਜਦੋਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਕਦਮ ਰੱਖਿਆ ਤੇ ਕੀ ਦੇਖਿਆ? ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਹੈ ਉਹ ਖੰਡਿਤ ਹੋਈ ਪਈ ਹੈ, ਢਹਿ ਢੇਰੀ ਹੋਈ ਪਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਢਹਿ ਢੇਰੀ ਹੋਈ ਇਮਾਰਤ ਵੱਲ ਕਹਿੰਦੇ ਦੇਖ ਰਹੇ ਸੀ, ਮਨ ਦੇ ਵਿੱਚ ਖੂਨ ਵਲਵਲੇ ਉੱਠ ਰਹੇ ਸੀ ਤੇ ਰਗਾਂ ਦੇ ਵਿੱਚ ਖੂਨ ਖੌਲ ਰਿਹਾ ਸੀ, ਪਰ ਬੋਲਿਆ ਕੁਝ ਨਾ ਗਿਆ। ਮੱਥਾ ਟੇਕਿਆ, ਕਹਿੰਦੇ ਅਸੀਂ ਬਾਹਰ ਨੂੰ ਨਿਕਲ ਆਏ। ਜਜ਼ਬਾਤ ਭੜਕੇ ਹੋਏ ਸੀ। ਜਦੋਂ ਕਹਿੰਦੇ ਬਾਹਰ ਆਏ ਤੇ ਬਾਹਰ ਇੱਕ CRP ਦਾ ਨਾਕਾ ਲੱਗਿਆ ਸੀ। CRP ਵਾਲਿਆਂ ਨੇ ਕਹਿੰਦੇ ਸਾਨੂੰ ਰੋਕ ਲਿਆ। ਪਹਿਲਾਂ ਤਾਂ ਪੁੱਛਿਆ, ਕਹਿੰਦੇ ਕਹਾਂ ਸੇ ਆਏ ਹੋ? ਕਹਿੰਦਾ ਅਸੀਂ ਆਪਣੇ ਇਲਾਕੇ ਦਾ ਨਾਂ ਦੱਸਤਾ। ਕਹਿੰਦੇ ਨਹੀਂ, ਅਬ ਕਹਾਂ ਸੇ ਆਏ ਹੋ? ਕਹਿੰਦਾ ਅਸੀਂ ਆਖਿਆ ਜੀ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ।
ਕਹਿੰਦੇ ਉਹ ਸੀਆਰਪੀ ਵਾਲਿਆਂ ਦਾ ਇੱਕ ਅਫਸਰ ਸਾਨੂੰ ਕਹਿੰਦਾ, ਕੌਣ ਹੋ ਤੁਮ? ਕਹਿੰਦਾ ਜਦੋਂ ਉਹਨੇ ਤੈਸ਼ ਦੇ ਵਿੱਚ ਆ ਕੇ ਕਿਹਾ ਨਾ, ਕੌਣ ਹੋ ਤੁਮ, ਤੇ ਸਾਡੇ ਵੀ ਕਹਿੰਦਾ ਜਜ਼ਬਾਤ ਭੜਕੇ ਹੋਏ ਸੀ। ਕਹਿੰਦਾ ਅਸੀਂ ਉੱਚੀ ਆਵਾਜ਼ ਦੇ ਵਿੱਚ ਕਿਹਾ, ਅਸੀਂ ਹਾਂ ਜੀ ਗੋਲੇ ਸਿੱਖ। ਉਹ ਕਹਿੰਦਾ ਸੀਆਰਪੀ ਦਾ ਅਫਸਰ ਕਹਿਣ ਲੱਗਿਆ, ਕਹਿੰਦਾ ਇਹ ਗੋਲਾ ਸਿੱਖ ਕਿਆ ਹੋਤਾ ਹੈ? ਉਹ ਕਹਿੰਦਾ ਮੈਂ ਕਿਹਾ ਜੀ ਗੋਲਾ ਸਿੱਖ ਹੋਤਾ ਹੈ ਜੋ ਢੱਠੇ ਹੋਏ ਅਕਾਲ ਤਖਤ ਸਾਹਿਬ को देख के बेशर्मी के साथ अपने घर को चला जाए, वो गोला सिੱਖ होता है। ਅੱਜ ਸਾਧ ਸੰਗਤ ਜੀ, ਸਿਧਾਂਤ ਢਹਿ ਰਹੇ ਆ, ਪਰੰਪਰਾਵਾਂ ਢਹਿ ਰਹੀਆਂ। ਮੈਂ ਕਿਸੇ ਨੂੰ ਕਹਿਣ ਦਾ ਕੋਈ ਅਧਿਕਾਰ ਨਹੀਂ ਰੱਖਦਾ, ਪਰ ਮੈਂ ਸਭ ਤੋਂ ਵੱਡਾ ਉਹ ਸਿੱਖ ਹਾਂ ਜਿਹੜਾ ਸੁਖਦਰਸ਼ਨ ਸਿੰਘ ਬਰਾੜ ਨੇ ਆਪਣੇ ਆਪ ਨੂੰ ਕਿਹਾ ਸੀ। ਮੈਨੂੰ ਅਕਾਲੀ ਫੂਲਾ ਸਿੰਘ ਅਵਾਰਡ ਇੱਥੇ ਸੰਗਤ ਨੇ ਦਿੱਤਾ। ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਅਕਾਲੀ ਫੂਲਾ ਸਿੰਘ ਦੇ ਅਸੀਂ ਨਹੁੰ ਦੀ ਮੈਲ ਦੇ ਬਰਾਬਰ ਨਹੀਂ ਆ। ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ, ਇਹ ਅਵਾਰਡ ਤਾਂ ਸਨਮਾਨ ਦਾ ਪ੍ਰਤੀਕ ਹੈ ਨਾ। ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ ਜਿਹੜਾ ਅਪਮਾਨ ਦਾ ਪ੍ਰਤੀਕ ਹੈ। ਮੈਂ ਤਾਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਨੇ ਉਸ ਅਵਾਰਡ ਤੋਂ ਬਚਾ ਲਿਆ, ਨਹੀਂ ਪਤਾ ਨਹੀਂ ਕੀ ਹੋਣਾ ਸੀ। ਧੰਨਵਾਦ ਹੈ। ਅਹੁਦੇ ਤਾਂ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ, ਸਰੀਰ ਜੰਮਦੇ ਰਹਿੰਦੇ ਨੇ, ਮਰਦੇ ਜਾਂਦੇ ਰਹਿੰਦੇ ਨੇ, ਪਰ ਉਹ ਅਵਾਰਡ ਬੜਾ ਭੈੜਾ ਹੈ ਜਿਹਦੇ ਤੋਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਰੱਖਿਆ ਕਰ ਲਈ ਹੈ। ਰਹਿ ਗਏ ਉਹ ਅਵਾਰਡ ਲੈਣੋਂ। ਸਾਧ ਸੰਗਤ ਜੀ, ਅੱਜ ਲੋੜ ਹੈ ਕਿ ਅਸੀਂ ਉੱਠੀਏ, ਖਾਸ ਤੌਰ ਤੇ ਨੌਜਵਾਨ, ਅਸੀਂ ਉੱਠੀਏ, ਇਕੱਠੇ ਹੋਈਏ। ਜਿਹੜੇ ਸਾਡੇ ਮਤਭੇਦ ਹੈ ਇਹ ਅਸੀਂ ਬਾਅਦ ਚ ਹੱਲ ਕਰ ਲਾਂਗੇ। ਵੈਸੇ ਮਤਭੇਦ ਕੋਈ ਵੱਡੇ ਨਹੀਂ ਹੁੰਦੇ, ਮਨਭੇਦ ਵੱਡੇ ਹੁੰਦੇ ਆ। ਕੌਮਾਂ 'ਚ ਮਨਭੇਦ ਨਹੀਂ ਹੋਣੇ ਚਾਹੀਦੇ। ਮਤਭੇਦ ਤਾਂ ਮੀਆਂ ਬੀਬੀ 'ਚ ਹੋ ਜਾਂਦੇ ਆ, ਭਰਾ ਭਰਾ 'ਚ ਹੋ ਜਾਂਦੇ ਆ, ਪਿਓ ਪੁੱਤ 'ਚ ਹੋ ਜਾਂਦੇ ਆ, ਇਹ ਤਾਂ ਸੁਲਝ ਜਾਂਦੇ ਹੁੰਦੇ ਆ। ਮਨਭੇਦ ਨਹੀਂ ਹੋਣੇ ਚਾਹੀਦੇ। ਅਸੀਂ ਮਨਭੇਦਾਂ ਤੋਂ ਰਹਿਤ ਹੋ ਕੇ ਅਸੀਂ ਇਕੱਠੇ ਹੋਈਏ। ਨੌਜਵਾਨ ਸਾਡਾ ਜਿਹੜਾ ਸਿੱਖ ਨੌਜਵਾਨ ਹੈ ਉਹ ਅੱਗੇ ਆਵੇ।
ਅਸੀਂ ਆਪਣੀਆਂ ਪਰੰਪਰਾਵਾਂ ਬਚਾਈਏ, ਅਸੀਂ ਆਪਣੇ ਸਿਧਾਂਤ ਬਚਾਈਏ। ਜੇ ਪਰੰਪਰਾਵਾਂ ਰਹਿ ਗਈਆਂ, ਸਿਧਾਂਤ ਰਹਿ ਗਏ, ਜਿਵੇਂ ਰਤਨ ਸਿੰਘ ਭੰਗੂ ਲਿਖਦੇ ਆ ਨਾ ਪੰਥ ਪ੍ਰਕਾਸ਼ ਦੇ ਵਿੱਚ, ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ, ਕਿ ਸਿੰਘਾਂ ਨੇ ਅਰਦਾਸ ਕੀਤੀ ਸੀ, ਗ੍ਰੰਥ ਕੀ ਰਹੇਗੀ ਤੋ ਪੰਥ ਕੀ ਰਹੇਗੀ ਲਾਜ, ਪੰਥ ਹੀ ਨਾ ਰਹਾ ਤੇ ਗ੍ਰੰਥ ਕੌਣ ਮਾਨੇਗਾ। ਜੇ ਸਿਧਾਂਤ ਹੀ ਨਾ ਰਹੇ, ਪਰੰਪਰਾਵਾਂ ਹੀ ਨਾ ਰਹੀਆਂ, ਤੇ ਫਿਰ ਸਾਡੀ ਹੋਂਦ ਵੀ ਕਿੱਥੇ ਰਹੇਗੀ। ਸੋ ਸਾਧ ਸੰਗਤ ਜੀ, ਇਕੱਠੇ ਹੋਈਏ।
बात बहुत बार उठाई, इलेक्शन कमीशन गया वहां पे, लेकिन 2 घंटे इलेक्शन कमीशन को सीएम सिक्योरिटी होगी, जहां कौन सी सिक्योरिटी थी जिसने अंदर 2 घंटे नहीं जाने दिया, और उसी 2 घंटे में bhagwant mann और उनकी जो टीम थी 2 घंटे में वो अपनी पैसे की सेटिंग करती रही। पीछे से गेट में से गाड़ियां बाहर निकाल दी गई और इलेक्शन कमीशन टीम को बाहर घेर के रखा। वहां पे बहुत बड़ा पैसा, क्योंकि हमें भी वही इंडस्ट्रीज लुधियाने के, अमृतसर के, पंजाब, चंडीगढ़ के जो बड़े बड़े बिल्डर हैं उनके फोन आए भी हमारे को तंग किया जा रहा है पंजाब में भी, इतने पैसे दो नहीं आप पे ये चीज कार्रवाई होगी, इतने इतने पैसे फलाना मंत्री एमएलए कपूरथला हाउस में लेके गया है। इलेक्शन कमीशन ने बिल्कुल ठीक किया, पर 2 घंटे जब उनको रोक के रखा गेट पे, वो आपने सारी मीडिया ने देखा है, 2 घंटे में वो पैसा जो और चीजें थी वहां से वो गायब कर दिया गया। और उल्टा bhagwant mann जी, एक उन्होंने नाम लिया है भी मेरे और मेरे परिवार के, एक उन्होंने ट्वीट में संदूक लिखा है, ये मैं दावे से कह सकता हूं, कौन सी संदूक पड़ी है? संदूक पुराने जमाने की वो सामान रखने के लिए होता था। आजकल कपूरथला हाउस में कौन से उनके परिवार की संदूकें पड़ी हैं, उनकी जरा फोटो भेजे। गलत बयानबाजी करके गुमराह कर रहे हैं। लेकिन जितना पंजाबियों और सिखों का भगवंत ने नाम नीचा किया है, क्योंकि ऐसा काम किसी चीफ मिनिस्टर, किसी मंत्री, एमएलए ने नहीं किया था। भी दिल्ली में आके वो इतनी बदनामी सीएम की करवाई भी, यहाँ पे वो केजरीवाल के हथ ठोके बने हुए, केजरीवाल के जैसे वो क्या होती है वो जो तुनका मार के वो धागे से डोरी उनकी बंधी हुई है, जब वो वैसे हिलाता है वैसे ही हिलते हैं, और उसके लिए एक दलालों की तरह उनके लिए पैसा और चीजें लेके यहाँ बैठे हैं। अब मौका वो निकल गया। अब इलेक्शन कमीशन जहां तो बड़ा सख्ती से अंदर जाता, अब 2 घंटे उनको 2 से भी ज्यादा पहले जो काले काम हो रहे थे, दिन में इलेक्शन कमीशन आया और जब अंधेरा हो गया, रात हो गई, उसके बाद एंटर किए हैं, तो अंधेरे में वो सब अपना माल छुपा के bhagwant mann केजरीवाल का वहां से निकल चुके थे अपनी टीमों के साथ।